ਸੁਖਬੀਰ ਸਿੰਘ ਬਾਦਲ ਨੇ ਕੀਤਾ ਹਾਈ ਕੋਰਟ ਦਾ ਰੁਖ, ਪਾਈ ਹੈ ਪਟੀਸ਼ਨ ਤੇ ਕੀਤੀ ਹੈ ਇਹ ਖਾਸ ਮੰਗ। ਜੀ ਹਾਂ, ਦੱਸ ਦਈਏ ਕਿ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਦਾ ਰੁਖ ਕੀਤਾ ਹੈ। ਉਹਨਾਂ ਨੇ ਪਟੀਸ਼ਨ ਪਾਈ ਹੈ ਤੇ ਇੱਕ ਖਾਸ ਮੰਗ ਕੀਤੀ ਹੈ। ਦੱਸ ਦਈਏ ਕਿ ਉਹਨਾਂ ਦੇ ਵੱਲੋਂ ਇਹ ਮੰਗ ਕੀਤੀ ਗਈ ਹੈ ਕਿ ਉਹਨਾਂ ਤੇ ਹੋਏ ਹਮਲੇ ਦੀ ਜਾਂਚ ਸੀਬੀਆਈ ਦੇ ਵੱਲੋਂ ਕਰਵਾਉਣੀ ਚਾਹੀਦੀ ਹੈ। ਦੱਸ ਦਈਏ ਕਿ ਉਹਨਾਂ ਤੇ ਹਮਲਾ ਕਰਨ ਵਾਲੇ ਨਾਰਾਇਣ ਸਿੰਘ ਚੌੜਾ ਨੂੰ ਜ਼ਮਾਨਤ ਮਿਲੀ ਹੈ। ਉਸ ਤੋਂ ਬਾਅਦ ਹੀ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਪੰਜਾਬ ਤੇ ਹਰਿਆਣਾ ਹਾਈ ਕੋਰਟ ਦਾ ਰੁਖ ਕੀਤਾ ਗਿਆ ਹੈ। ਇੱਥੇ ਜ਼ਿਕਰਯੋਗ ਹੈ ਕਿ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਤਨਖਾਹੀਆ ਐਲਾਨਿਆ ਗਿਆ ਸੀ। ਉਹਨਾਂ ਨੂੰ ਤਨਖਾਹ ਲਗਾ ਦਿੱਤੀ ਗਈ ਸੀ, ਯਾਨੀ ਕਿ ਧਾਰਮਿਕ ਸਜ਼ਾ ਲਗਾ ਦਿੱਤੀ ਸੀ। ਤੇ ਇਸੇ ਹੀ ਸਜ਼ਾ ਦੇ ਦੌਰਾਨ ਜਦੋਂ ਚਾਰ ਦਸੰਬਰ ਦੋ ਹਜ਼ਾਰ ਚੌਵੀ ਨੂੰ ਉਹ ਆਪਣੀ ਸੇਵਾ ਨਿਭਾ ਰਹੇ ਸਨ ਤਾਂ ਨਾਰਾਇਣ ਸਿੰਘ ਚੌੜਾ ਨਾਮ ਦੇ ਇਸ ਵਿਅਕਤੀ ਦੇ ਵੱਲੋਂ ਉਹਨਾਂ ਤੇ ਹਮਲਾ ਕੀਤਾ ਗਿਆ ਸੀ। ਇਹ ਹਮਲਾ ਜਾਨਲੇਵਾ ਸੀ। ਉਸ ਵੇਲੇ ਸੁਖਬੀਰ ਸਿੰਘ ਬਾਦਲ ਹੋਰੀ ਵਾਲ-ਵਾਲ ਬਚੇ ਸਨ, ਤਾਂ ਜਿਹੜੇ ਸੁਰੱਖਿਆ ਕਰਮੀ ਤੈਨਾਤ ਸਨ ਉਹਨਾਂ ਦੇ ਵੱਲੋਂ ਇਸ ਨੂੰ ਫੜ ਲਿਆ ਗਿਆ ਸੀ। ਤਾਂ ਉਸ ਤੋਂ ਬਾਅਦ ਨਾਰਾਇਣ ਸਿੰਘ ਚੌੜਾ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ ਤੇ ਹੁਣ ਨਾਰਾਇਣ ਸਿੰਘ ਚੌੜਾ ਨੂੰ ਜਿਹੜੀ ਜ਼ਮਾਨਤ ਮਿਲ ਗਈ ਹੈ ਤੇ ਇਹ ਜ਼ਮਾਨਤ ਮਿਲਣ ਤੋਂ ਬਾਅਦ ਹੀ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਪੰਜਾਬ ਤੇ ਹਰਿਆਣਾ ਹਾਈ ਕੋਰਟ ਦਾ ਰੁਖ ਕੀਤਾ ਗਿਆ ਹੈ। ਉਹਨਾਂ ਨੇ ਮੰਗ ਕੀਤੀ ਹੈ ਕਿ ਇਸ ਮਾਮਲੇ ਦੀ ਜਾਂਚ ਸੀਬੀਆਈ ਦੇ ਕੋਲੋਂ ਕਰਵਾਉਣੀ ਚਾਹੀਦੀ ਹੈ। ਸੋ ਨਾਰਾਇਣ ਸਿੰਘ ਚੌੜਾ ਨੂੰ ਜ਼ਮਾਨਤ ਮਿਲਣ ਤੋਂ ਬਾਅਦ ਹੀ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਪੰਜਾਬ ਤੇ ਹਰਿਆਣਾ ਹਾਈ ਕੋਰਟ ਦਾ ਰੁਖ ਕੀਤਾ ਹੈ। ਉਹਨਾਂ ਨੇ ਆਖਿਆ ਹੈ ਕਿ ਇਸ ਮਾਮਲੇ ਦੀ ਜਾਂਚ ਸੀਬੀਆਈ ਦੇ ਕੋਲੋਂ ਹੋਣੀ ਚਾਹੀਦੀ ਹੈ।
ਜਿਹੜਾ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਤੇ ਚਾਰ ਦਸੰਬਰ ਦੋ ਹਜ਼ਾਰ ਚੌਵੀ ਨੂੰ ਦਰਬਾਰ ਸਾਹਿਬ ਦੀ ਹਦੂਦ ਦੇ ਅੰਦਰ ਜਾਨਲੇਵਾ ਹਮਲਾ ਕੀਤਾ ਗਿਆ, ਅਸੀਂ ਉਹਦੀ ਜਿਹੜੀ ਇਨਵੈਸਟੀਗੇਸ਼ਨ ਹੈ, ਜਿਸ ਢੰਗ ਦੇ ਨਾਲ ਉਹ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ, ਜਿਸ ਢੰਗ ਦੇ ਨਾਲ ਜਿਹੜੇ ਦੋਸ਼ੀ ਨੇ, ਆਰੋਪੀ ਨੇ, ਉਹਨਾਂ ਨੂੰ ਬਚਾਇਆ ਜਾ ਰਿਹਾ, ਅਸੀਂ ਉਹਦੇ ਖਿਲਾਫ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਫਾਈਲ ਕੀਤੀ ਹੈ, ਜਿੱਥੇ ਅਸੀਂ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੂੰ ਇਹ ਪ੍ਰਾਰਥਨਾ ਕੀਤੀ ਹੈ ਕਿ ਇਹ ਜਿਹੜੀ ਇਨਵੈਸਟੀਗੇਸ਼ਨ ਹੈ, ਇਹ ਕਿਸੇ ਕੇਂਦਰੀ ਏਜੰਸੀ ਤੋਂ, ਇੰਡੀਪੈਂਡੈਂਟ ਏਜੰਸੀ ਤੋਂ ਕਰਾਈ ਜਾਏ, ਸੀਬੀਆਈ ਜਾਂ ਐਨਆਈਏ। ਕਿਉਂਕਿ ਇਹਦੇ 'ਚ ਤੁਸੀਂ ਦੇਖਿਆ ਹੋਣਾ ਕਿ ਬ੍ਰੌਡ ਡੇ ਲਾਈਟ ਦੇ ਵਿੱਚ ਜਿੱਥੇ ਨੈਸ਼ਨਲ ਇੰਟਰਨੈਸ਼ਨਲ ਮੀਡੀਆ ਖੜਾ ਹੈ, ਉੱਥੇ ਇੱਕ ਸ਼ਖਸ ਨੇ ਜਾ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਮਾਰਨ ਦੀ ਕੋਸ਼ਿਸ਼ ਕੀਤੀ। ਇਹ ਸਵੇਰੇ ਸਾਢੇ ਨੌਂ ਵਜੇ ਦੀ ਘਟਨਾ ਹੈ ਤੇ ਗਿਆਰਾਂ ਵੱਜ ਕੇ ਛੱਤੀ ਮਿੰਟ ਤੇ ਜਦੋਂ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਉੱਥੇ ਪਹੁੰਚਦੇ ਨੇ ਭੁੱਲਰ ਸਾਹਿਬ, ਉਹਨਾਂ ਦੀ ਜਿਹੜੀ ਪਹਿਲੀ ਸਟੇਟਮੈਂਟ ਆ ਉਹਦੇ 'ਚ ਉਹ ਆਪ ਮੰਨਦੇ ਨੇ ਕਿ ਇਹ ਬੰਦਾ ਇੱਕ ਕ੍ਰਿਮੀਨਲ ਬੈਕਗ੍ਰਾਉਂਡ ਦਾ ਤੇ ਇਹ ਅੱਤਵਾਦੀ ਹੈ। ਔਰ ਗਿਆਰਾਂ ਵੱਜ ਕੇ ਪੰਤਾਲੀ ਮਿੰਟ ਤੇ ਮੁੱਖ ਮੰਤਰੀ ਸਾਹਿਬ ਆਪਣੀ ਪਿੱਠ ਥਪਥਪਾ ਲੈਂਦੇ ਨੇ ਕਿ ਜੀ ਦੇਖੋ ਕਿੱਡਾ ਵੱਡਾ ਜਿਹੜਾ ਘਟਨਾ ਪੰਜਾਬ ਪੁਲਿਸ ਨੇ ਹੋਣ ਤੋਂ ਰੋਕੀ। ਤੇ ਕਮਾਲ ਦੀ ਗੱਲ ਇਹ ਹੈ ਕਿ ਕਿਸ ਤਰੀਕੇ ਦੇ ਨਾਲ ਇਸ ਇਨਵੈਸਟੀਗੇਸ਼ਨ ਨੂੰ ਫੈਬਰਿਕੇਟ ਕੀਤਾ ਜਾ ਰਿਹਾ ਹੈ ਕਿ ਜਿਹੜਾ ਸੌ ਗੱਜ ਤੇ ਪੁਲਿਸ ਸਟੇਸ਼ਨ ਹੈ ਜਿੱਥੇ ਪਰਚਾ ਦਰਜ ਕਰਨਾ ਸੀ, ਮਤਲਬ ਸਾਢੇ ਨੌਂ ਵਜੇ ਦੀ ਘਟਨਾ, ਗਿਆਰਾਂ ਛੱਤੀ ਤੇ ਪੁਲਿਸ ਕਮਿਸ਼ਨਰ ਆ ਗਏ, ਗਿਆਰਾਂ ਪੰਤਾਲੀ ਤੇ ਮੁੱਖ ਮੰਤਰੀ ਕਹਿੰਦੇ ਜੀ ਬਹੁਤ ਅਸੀਂ ਵੱਡਾ ਕੰਮ ਕਰਤਾ, ਅਸੀਂ ਘਟਨਾ ਹੋਣ ਤੋਂ ਰੋਕ ਲਈ। ਤੇ ਉਸ ਪੁਲਿਸ ਸਟੇਸ਼ਨ ਨੂੰ ਸ਼ਾਮ ਨੂੰ ਤਿੰਨ ਵਜੇ ਮਿਲਦੀ ਹੈ ਫਸਟ ਇਨਫੋਰਮੇਸ਼ਨ ਰਿਪੋਰਟ।
ਤੇ ਇਹ ਤੋਂ ਵੱਡੀ ਕੀ ਗੱਲ ਹੋ ਸਕਦੀ ਹੈ ਕਿ ਪੁਲਿਸ ਆਪ ਉਹਨੂੰ ਉੱਥੇ ਲੈ ਕੇ ਆਈ, ਐਸਪੀ ਹਰਪਾਲ ਰੰਧਾਵਾ ਆਪ ਉਹਨੂੰ ਰੇਕੀ ਕਰਾ ਰਹੇ ਨੇ ਜਗ੍ਹਾ ਦੀ, ਔਰ ਉਸ ਤੋਂ ਬਾਅਦ ਜਦੋਂ ਐਫ ਆਈ ਆਰ ਵੀ ਲਿਖੀ ਜਾਂਦੀ ਹੈ, ਐਫ ਆਈ ਆਰ ਦੇ ਵਿੱਚ ਤੁਸੀਂ ਦੇਖਿਆ ਹੋਣਾ ਕਿ ਸਭ ਨੇ ਦੇਖਿਆ ਉਹਨੇ ਆਪਣੇ ਡੱਬ ਚੋਂ ਪਿਸਤੌਲ ਕੱਢ ਕੇ ਸਿੱਧੀ ਗੋਲੀ ਚਲਾਈ। ਉਹ ਤਾਂ ਚਲੋ ਪ੍ਰਮਾਤਮਾ ਨੇ ਬਚਾ ਲਿਆ, ਗੋਲੀ ਕੰਧ ਦੇ ਵਿੱਚ ਲੱਗੀ। ਪੰਜਾਬ ਪੁਲਿਸ ਕਹਿੰਦੀ ਨਹੀਂ ਜੀ, ਇਹ ਗੋਲੀ ਗੁੱਥਮ ਗੁੱਥੀ ਦੇ ਵਿੱਚ ਚੱਲੀ, ਮਤਲਬ ਇੰਟੈਂਸ਼ਨ ਅਕਿਊਜ਼ਡ ਦੀ ਖਤਮ ਕਰਨ ਦੀ ਕੋਸ਼ਿਸ਼ ਕੀਤੀ, ਉਹਨੂੰ ਐਡੀ ਪੁਸ਼ਤ ਪਨਾਹੀ ਪੰਜਾਬ ਪੁਲਿਸ ਨੇ ਕੀਤੀ। ਤੇ ਅੱਜ ਕੋਰਟ ਨੇ ਵੀ ਇਹ ਸਪੈਸੀਫਿਕ ਸਵਾਲ ਕੀਤਾ, ਕਿਉਂਕਿ ਅਸੀਂ ਆਪਣੀ ਪਟੀਸ਼ਨ ਦੇ ਵਿੱਚ ਲਿਖਿਆ ਕਿ ਪੰਜਾਬ ਸਰਕਾਰ ਨੂੰ ਕੀ ਐਡੀ ਕਾਹਲੀ ਸੀ ਉਹਦਾ ਚਲਾਨ ਪੇਸ਼ ਕਰਨ ਦੀ, ਉਹਦੀ ਬੇਲ ਕਰਾਉਣ ਦੀ। ਹਲੇ ਤੱਕ ਇਸ 'ਚ ਵਿਕਟਮ ਦਾ ਜਿਹੜਾ ਸਟੇਟਮੈਂਟ ਆ ਉਹ ਤੱਕ ਰਿਕਾਰਡ ਨਹੀਂ ਕੀਤੀ ਗਈ, ਸਰਦਾਰ ਸੁਖਬੀਰ ਸਿੰਘ ਬਾਦਲ ਦਾ ਬਿਆਨ ਨਹੀਂ ਲਿਖਿਆ ਗਿਆ। ਮਤਲਬ ਕੋਈ ਐਸੀ ਇਨਵੈਸਟੀਗੇਸ਼ਨ ਜਿੱਥੇ ਵਿਕਟਮ ਦਾ ਹੀ ਨਾ ਬਿਆਨ ਲਿਖਿਆ ਜਾਵੇ, ਜਿਹੜੇ ਉਹਨਾਂ ਦਾ ਐਸਪੀ ਸਿਕਿਉਰਿਟੀ ਆ ਉਹਦਾ ਨਾ ਬਿਆਨ ਲਿਖਿਆ ਜਾਵੇ। ਤੇ ਜਦੋਂ ਕੋਰਟ ਨੇ ਸਟੇਟ ਨੂੰ ਇਹ ਸਵਾਲ ਕੀਤਾ ਕਿ ਵਾਕਈ, ਕਿਉਂਕਿ ਇਹ ਤਾਂ ਚੀਜ਼ਾਂ ਹਾਈ ਜਿਹੜਾ ਨਿਚਲੀ ਲੋਅਰ ਕੋਰਟ ਹੈ, ਬੇਲ ਦੇ ਵਿੱਚ ਵੀ ਇਹ ਦਰਜ ਹੈ ਕਿ ਵਿਕਟਮ ਦੀ ਸਟੇਟਮੈਂਟ ਨਹੀਂ ਲਿਖੀ ਗਈ, ਤਾਂ ਕੋਰਟ ਦੇ ਵਿੱਚ ਫੇਰ ਅੱਜ ਇੱਕ ਝੂਠਾ ਤੱਥ ਸਟੇਟ ਵੱਲੋਂ ਪੇਸ਼ ਕੀਤਾ ਗਿਆ ਕਿ ਜੀ ਅਸੀਂ ਚਾਰ ਵਾਰੀ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਕੰਟੈਕਟ ਕੀਤਾ, ਪਰ ਜਦੋਂ ਚਲਾਨ ਨੂੰ ਦਿਖਾਇਆ ਗਿਆ, ਚਲਾਨ ਦਾ ਸਾਰਾ ਰੈਲੇਵੈਂਟ ਪੜ੍ਹਿਆ ਗਿਆ, ਤਾਂ ਕੋਈ ਐਸਾ ਡਾਕੂਮੈਂਟ, ਕੋਈ ਐਸਾ ਨੋਟਿਸ ਔਨ ਰਿਕਾਰਡ ਨਹੀਂ ਜਿੱਥੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਕਿਹਾ ਗਿਆ ਹੋਵੇ ਕਿ ਤੁਸੀਂ ਆਪਣੇ ਬਿਆਨ ਕਲਮਬੱਧ ਕਰਾਓ। ਤਾਂ ਇੱਥੋਂ ਇਹ ਦਿਖਦਾ ਹੈ ਕਿ ਸਾਡੀ ਜਿਹੜੀ ਪੰਜਾਬ ਸਰਕਾਰ ਹੈ ਉਹ ਜਿਹੜੇ ਐਂਟੀ ਨੈਸ਼ਨਲ ਐਲੀਮੈਂਟਸ ਹੈ ਇਹਨਾਂ ਦੇ ਨਾਲ ਹੱਥ ਮਿਲਾ ਕੇ ਆਪ ਹੀ ਪੋਲੀਟੀਕਲ ਵਿਰੋਧੀਆਂ ਦੇ ਵਿਰੁੱਧ ਐਸੀਆਂ ਕਾਰਵਾਈਆਂ ਕਰਾ ਰਹੀ ਹੈ। ਸੋ ਅਸੀਂ ਮੰਗ ਕਰਦੇ ਹਾਂ ਕਿ ਪੰਜਾਬ ਪੁਲਿਸ ਤੋਂ ਇਹ ਜਾਂਚ ਬਦਲ ਕੇ ਕਿਸੇ ਕੇਂਦਰੀ ਏਜੰਸੀ ਨੂੰ ਦਿੱਤੀ ਜਾਵੇ, ਕਿਉਂਕਿ ਪੰਜਾਬ ਪੁਲਿਸ ਦੀ ਤਾਂ ਮਿਲੀ ਭੁਗਤ ਹੀ ਇਹ 'ਚ ਸਪਸ਼ਟ ਆ ਗਈ, ਕਿਉਂਕਿ ਜਿਹੜੇ ਇਹਦੇ ਪੁਲਿਸ ਕਮਿਸ਼ਨਰ ਨੇ ਉਹ ਤਾਂ ਬਾਈਟ ਜਾਰੀ ਕਰਕੇ ਆਪ ਹੀ ਪਹਿਲਾਂ ਤਾਂ ਗਿਆਰਾਂ ਛੱਤੀ ਤੇ ਤਾਂ ਕਹਿੰਦੇ ਨੇ ਕਿ ਜੀ ਉਹ ਅੱਤਵਾਦੀ ਹੈ ਤੇ ਕ੍ਰਿਮੀਨਲ ਬੈਕਗ੍ਰਾਉਂਡ ਦਾ, ਬਾਅਦ ਦੇ ਵਿੱਚ ਸਰਕਾਰ ਦੇ ਪ੍ਰੈਸ਼ਰ ਨੀਚੇ ਬਾਈਟ ਜਾਰੀ ਕਰਕੇ ਕਹਿੰਦੇ ਨੇ ਜੀ ਇਹ ਸੈਲਫ ਇਨਫਲਿਕਟਡ ਵੀ ਹੋ ਸਕਦਾ। ਸੋ ਪੁਲਿਸ ਤੋਂ ਇਨਵੈਸਟੀਗੇਸ਼ਨ ਦੀ, ਪੁਲਿਸ ਤੋਂ ਇਨਸਾਫ ਦੀ ਉਮੀਦ ਇਹਦੇ 'ਚ ਖਤਮ ਹੈ, ਜਿਸ ਤਰੀਕੇ ਦੇ ਨਾਲ ਬਿਆਨ ਤੱਕ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਨਹੀਂ ਲਿਖਿਆ। ਸੋ ਹੁਣ ਮੈਨੂੰ ਪੂਰਨ ਆਸ ਹੈ ਕਿ ਕੋਰਟ ਨੇ ਇਹਦਾ ਸੰਗਿਆਨ ਲੈ ਲਿਆ, ਨੋਟਿਸ ਇਸ਼ੂ ਕਰਕੇ ਤੀਹ ਅਪ੍ਰੈਲ ਵਾਸਤੇ ਸਰਕਾਰ ਤੋਂ ਜਵਾਬ ਮੰਗਿਆ ਇਹ ਸਾਰੀਆਂ ਗੱਲਾਂ ਦਾ, ਔਰ ਤੀਹ ਅਪ੍ਰੈਲ ਨੂੰ ਹੁਣ ਅੱਗੇ ਇਸ ਤੇ ਬਹਿਸ ਹੋਈ।
ਤੇ ਜਾਂਚ ਸਰ ਕਿਹੜੀ ਏਜੰਸੀ ਨਾਲ ਤੁਸੀਂ ਕਰਵਾਉਣ ਦੀ ਇੱਛਾ ਜ਼ਾਹਿਰ ਕਰ ਰਹੇ ਹੋ, ਸੀਬੀਆਈ ਤੋਂ ਜਾਂ ਕਿਸੇ?
ਦੇਖੋ, ਕੇਂਦਰੀ ਏਜੰਸੀ ਸੀਬੀਆਈ, ਐਨਆਈਏ ਤਾਂ, ਕਿਉਂਕਿ ਇਹ ਟੈਰਰਿਸਟ ਐਕਟ ਆ, ਕਿਸੇ ਪਬਲਿਕ ਸਰਵੈਂਟ ਨੂੰ ਪਬਲਿਕ ਵਿਊ ਦੇ ਵਿੱਚ ਜਾ ਕੇ ਗੋਲੀ ਮਾਰਨ ਦੀ ਕੋਸ਼ਿਸ਼ ਕਰਨਾ, ਇਹ ਤੋਂ ਵੱਡਾ ਅੱਤਵਾਦੀ ਹਮਲਾ ਕੀ ਹੋ ਸਕਦਾ? ਸੋ ਐਨਆਈਏ ਵੀ ਜਾਂਚ ਕਰੇ, ਕਿਉਂਕਿ ਇਹਦੇ 'ਚ ਜਿਹੜੀ ਸਰਕਾਰ ਤੇ ਪੁਲਿਸ ਦੇ ਹਾਈ ਅਫੀਸ਼ੀਅਲਸ ਦੀ ਮਿਲੀ ਭੁਗਤ ਵੀ ਤੁਸੀਂ ਦੇਖੋਗੇ ਕਿ ਇੰਡੀਪੈਂਡੈਂਟ ਜਾਂਚ ਦੇ ਵਿੱਚ ਸਾਹਮਣੇ ਨਿਕਲੂ।
ਤੇ ਕਲੇਰ ਸਾਹਿਬ, ਇਹਦੇ ਚ ਅ, ਲੱਗਦਾ ਵੀ ਅ, ਹੁਣ ਅ, ਜਿਹੜੇ ਹਿਸਾਬ ਨਾਲ ਕਿਹਾ ਕਿ ਤੁਸੀਂ ਨੋਟਿਸ ਲਿਆ ਹੈਗਾ ਵੀ ਅ, ਕਰੇਗੀ ਐਨਆਈਏ ਹੀ ਕਰੂਗੀ ਜਾਂਚ ਇਹਦੇ?
ਦੇਖੋ, ਸ- ਅਸੀਂ ਹਾਈ ਕੋਰਟ ਦੇ ਸਾਹਮਣੇ ਆਪਣਾ ਸਾਰਾ ਕੇਸ ਰੱਖ ਦਿੱਤਾ।
ਔਰ ਸਾਨੂੰ ਪੂਰਨ ਆਸ ਹੈ, ਕਿਉਂਕਿ ਜਿਸ ਤਰੀਕੇ ਦਾ ਘਟਨਾਕ੍ਰਮ ਪੰਜਾਬ ਦੇ ਵਿੱਚ ਚੱਲ ਰਿਹਾ, ਮੈਨੂੰ ਲੱਗਦਾ ਹੈ ਕਿ ਲੋਕਾਂ ਨੂੰ ਤਾਂ ਬਚਾਈ ਹਾਈ ਕੋਰਟ ਬੈਠੀ ਹੈ। ਸੋ ਅਗਰ ਹਾਈ ਕੋਰਟ ਦੇ ਵਿੱਚ ਸਾਡਾ ਮਸਲਾ ਆ ਗਿਆ ਤਾਂ ਅਸੀਂ totally we are in the court's hands. Court ਜਿਵੇਂ ਵੀ ਇਹ 'ਚ ਇਨਸਾਫ ਕਰੂਗੀ, we go before the court.
Accused ਦਾ ਤੁਸੀਂ ਪੂਰਾ ਬੈਕਗ੍ਰਾਉਂਡ ਜਿਹੜਾ ਉੱਥੇ ਰੱਖਿਆ ਜੀ ਕੋਰਟ ਅੱਗੇ?
ਸਾਰਾ ਕੁਝ। ਇਹ ਤਾਂ ਸਰਕਾਰ ਦਾ ਜਿਹੜਾ ਧਰਮ ਸਿੰਘ ਦੀ ਇਹਦਾ ਕੋ ਅਕਿਊਜ਼ਡ ਦੀ ਬੇਲ ਹੋਈ ਹੈ, ਧਰਮ ਸਿੰਘ ਦੇ ਐਫੀਡੇਵਿਟ 'ਚ ਸਰਕਾਰ ਨੇ ਇਹਦਾ ਆਪਣਾ ਬੈਕਗ੍ਰਾਉਂਡ ਸਾਰਾ ਆਪ ਉੱਥੇ ਮੰਨਦੇ ਨੇ, ਮਤਲਬ ਨਾਲੇ ਉਹਦਾ ਬੈਕਗ੍ਰਾਉਂਡ ਵੀ ਮੰਨਦੇ ਨੇ, ਨਾਲੇ ਕਾਰਵਾਈ ਨਹੀਂ ਕਰਦੇ। ਸੋ ਸਰਕਾਰ ਦਾ ਜਿਹੜਾ ਦੋਹਰਾ ਸਟੈਂਡ ਹੈ, ਇਹ ਸਾਰਾ ਕੁਝ ਨੂੰ ਕੋਰਟ ਦੇ ਸਾਹਮਣੇ।
ਇੱਕ ਟੀਵੀ ਇੰਟਰਵਿਊ ਵਾਲਾ।
ਟੀਵੀ ਇੰਟਰਵਿਊਜ਼ ਤਾਂ ਉਹ ਵੀ ਕੋਰਟ ਦੇ ਵਿੱਚ ਅਸੀਂ ਰੱਖੀ ਹੈ ਕਿ ਲਗਾਤਾਰ ਜਦ ਦੀ ਇਹਦੀ ਬੇਲ ਹੋਈ ਹੈ, ਇਹ ਟੀਵੀ ਇੰਟਰਵਿਊਜ਼ ਕਰਕੇ ਫਿਰ ਦੁਬਾਰਾ ਉਹ ਚੀਜ਼ਾਂ ਨੂੰ ਐਂਡੋਰਸ ਕਰ ਰਿਹਾ, ਆਪਣਾ ਹਮਲਾ ਮੰਨ ਰਿਹਾ ਤੇ ਪੰਜਾਬ ਸਰਕਾਰ ਨੇ ਇਹਦੀ ਬੇਲ ਕਰਾਤੀ ਹੈ। ਸੋ ਇਹ ਜਿਹੜਾ ਸਮਾਜ ਨੂੰ ਅਸੀਂ ਮੈਸੇਜ ਦੇ ਰਹੇ ਹਾਂ, ਇਹ ਵੀ ਗਲਤ ਹੈ।
ਤੀਹ ਅਪ੍ਰੈਲ ਨੂੰ ਹੋਣੀ ਹੈ ਜੀ?
ਤੀਹ ਅਪ੍ਰੈਲ।
ਠੀਕ ਹੈ।